ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਕਵੀ ਸੰਤੋਖ ਸਿੰਘ ਜੀ ਦੀ ਸੂਰਜ ਪ੍ਰਕਾਸ਼ ਗ੍ਰੰਥ ਵਿੱਚੋਂ ਲਈ ਗਈ ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਬਹੁਤ ਪਿਆਰੀ ਕਥਾ ਬਾਰੇ ਹੈ। ਗੁਰੂ ਗੋਬਿੰਦ ਸਿੰਘ ਜੀ ਬਹੁਤ ਸਾਰੇ ਪਿੰਡਾਂ ਵਿੱਚ ਹੁੰਦਿਆਂ ਹੋਇਆਂ ਦੀਨੇ ਕਾਗੜ ਦੀ ਧਰਤੀ ਤੇ ਪਹੁੰਚਦੇ ਹਨ। ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਜ਼ਫਰਨਾਮਾ ਵੀ ਲਿਖਿਆ ਸੀ। ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੰਘਾਂ ਦੇ ਨਾਲ ਪਹੁੰਚਦੇ ਹਨ ਭਗਤਾ ਭਾਈ ਕਾ ਦੇ ਪਿੰਡ। ਇੱਕ ਖੂਹ ਉੱਤੇ ਜਾ ਕੇ ਰੁਕਦੇ ਹਨ, ਜਿਸ ਖੂਹ ਨੂੰ ਰਾਤੋਂ ਰਾਤ ਭੂਤਾਂ ਨੇ ਬਣਾਇਆ ਸੀ। ਹੁਣ ਗੁਰੂ ਗੋਬਿੰਦ ਸਿੰਘ ਜੀ ਇੱਥੇ ਪਹੁੰਚੇ ਹਨ ਤੇ ਇੱਥੇ ਇੱਕ ਪਿੱਪਲ ਦਾ ਬਹੁਤ ਵੱਡਾ ਦਰਖਤ ਹੋਇਆ ਕਰਦਾ ਸੀ, ਜਿਸ ਦੀ ਬਹੁਤ ਗੂੜ੍ਹੀ ਛਾਂ ਸੀ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਘੋੜਿਆਂ ਦੀ ਕਮਾਨ ਸਿੰਘਾਂ ਦੇ ਹੱਥ ਫੜਾ ਦਿੱਤੀ ਹੈ। ਫਿਰ ਸਿੰਘਾਂ ਨੇ ਇੱਥੇ ਬਹੁਤ ਸੋਹਣੇ ਗਲੀਚੇ ਵਸਾਏ ਹਨ ਤੇ ਸਾਰੇ ਸਿੰਘ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਗਲੀਚਿਆਂ ਦੇ ਉੱਪਰ ਸਜ ਗਏ ਹਨ। ਜਦੋਂ ਗੁਰੂ ਗੋਬਿੰਦ ਸਿੰਘ ਜੀ ਗਲੀਚਿਆਂ ਉੱਪਰ ਬੈਠੇ ਹਨ ਤਾਂ ਉਹਨਾਂ ਨੇ ਆਪਣੀ ਨਜ਼ਰ ਚਾਰੇ ਪਾਸੇ ਘੁਮਾਈ ਤੇ ਉਹ ਦੇਖਦੇ ਹਨ ਕਿ ਇੱਕ ਖੂਹ ਦੀ ਚਿਣਾਈ ਹੋਈ ਹੋਈ ਸੀ ਤੇ ਜੋ ਇਹ ਖੂਹ ਸੀ ਉਹ ਵੀ ਨਵਾਂ ਨਵਾਂ ਹੀ ਬਣਿਆ ਹੋਇਆ ਸੀ। ਹੁਣ ਗੁਰੂ ਗੋਬਿੰਦ ਸਿੰਘ ਜੀ ਉੱਥੇ ਬਿਰਾਜਮਾਨ ਹੋਏ ਹਨ ਤੇ ਉਹਨਾਂ ਦੇ ਕੋਲ ਇੱਕ ਮਨੁੱਖ ਆਉਂਦਾ ਹੈ ਤੇ ਆ ਕੇ ਸਤਿਗੁਰੂ ਨੂੰ ਕਹਿੰਦਾ, ਨਮਸਕਾਰ ਕਰਦਾ ਹੈ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਵੀ ਬੜੇ ਸਤਿਕਾਰ ਨਾਲ ਤੇ ਪਿਆਰ ਭਾਵ ਨਾਲ ਕਹਿੰਦੇ ਹਨ ਕਿ ਆਓ ਪਿਆਰੇ ਜੀ। ਤੇ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਤੋਂ ਪੁੱਛਦੇ ਹਨ ਕਿ ਜੋ ਇਹ ਖੂਹ ਹੈ ਇਹ ਕੌਣ ਬਣਵਾ ਰਿਹਾ ਹੈ ਤੇ ਕਿਹਦਾ ਇਹ ਪਿੰਡ ਆ ਤੇ ਜੋ ਇੱਥੇ ਘਰ ਵਸੇ ਹੋਏ ਹਨ ਇਹ ਕਿਸ ਦੇ ਹਨ। ਤੇ ਉਹ ਮਨੁੱਖ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਦੱਸਦਾ ਹੈ ਕਿ ਇਹ ਭਾਈ ਬਹਿਲੋ ਜੀ ਦਾ ਪੋਤਾ ਹੈ ਤੇ ਉਹਨਾਂ ਜੀ ਦੇ ਵੰਸ਼ਜ ਦੇ ਹੀ ਬਹੁਤ ਸਾਰੇ ਲੋਕ ਇੱਥੇ ਰਹਿੰਦੇ ਹਨ ਤੇ ਉਸ ਨੂੰ ਭਗਤਾ ਭਗਤਾ ਕਹਿ ਕੇ ਲੋਕ ਬੁਲਾਉਂਦੇ ਹਨ ਤੇ ਉਹਨਾਂ ਦਾ ਪਿੰਡ ਆ, ਉਹ ਇੱਥੇ ਖੂਹ ਲਵਾ ਰਹੇ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਭਾਈ ਬਹਿਲੋ ਸਭ ਤੋਂ ਪਹਿਲੋਂ। ਫਿਰ ਜੋ ਧੰਨ ਗੁਰੂ ਗੋਬਿੰਦ ਸਿੰਘ ਜੀ ਨਾਲ ਸਿੱਖ ਆਏ ਸਨ, ਉਹਨਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਪੁੱਛਿਆ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ, ਇਹ ਭਾਈ ਬਹਿਲੋ ਜੀ ਕੌਣ ਹਨ? ਤਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਬਠਿੰਡਾ ਜ਼ਿਲ੍ਹੇ ਦੇ ਇੱਕ ਪਿੰਡ ਫਫੜਾ ਵਿਖੇ ਪੰਦਰਾਂ ਸੌ ਤਰਵੰਜਾ ਦੇ ਵਿੱਚ ਸਿੱਧੂਆਂ ਦੇ ਘਰ ਇੱਕ ਮੁੰਡਾ ਪੈਦਾ ਹੋਇਆ ਤੇ ਉਹ ਵੱਡਾ ਹੋਇਆ ਤੇ ਸਖੀ ਸਰਵਰ ਦਾ ਚੇਲਾ ਬਣ ਗਿਆ। ਪਿੰਡ ਵਿੱਚ ਉਸ ਦੀ ਮਾਨਤਾ ਹੋਣ ਲੱਗੀ ਤੇ ਹਰ ਸਾਲ ਨਿਗਾਹੇ ਦੇ ਉੱਪਰ ਬਹੁਤ ਸਾਰੀ ਸੰਗਤ ਨੂੰ ਲੈ ਕੇ ਆਉਂਦਾ ਸੀ। ਇੱਕ ਵਾਰ ਉਹ ਨਿਗਾਹੇ ਨੂੰ ਜਾ ਰਿਹਾ ਸੀ ਤਾਂ ਅੰਮ੍ਰਿਤਸਰ ਕੋਲ ਦੀ ਗੁਜ਼ਰਦਾ ਹੈ ਤੇ ਧੰਨ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਦਾ ਹੈ ਤੇ ਧੰਨ ਗੁਰੂ ਅਰਜਨ ਦੇਵ ਜੀ ਉਸ ਸਮੇਂ ਉੱਥੇ ਸੇਵਾ ਕਰ ਰਹੇ ਸਨ ਹਰਿਮੰਦਰ ਸਾਹਿਬ ਜੀ ਦੀ। ਇਸ ਨੇ ਧੰਨ ਗੁਰੂ ਅਰਜਨ ਦੇਵ ਜੀ ਨੂੰ ਦੇਖਦਿਆਂ ਹੀ ਆਪਣਾ ਆਪ ਉਹਨਾਂ ਨੂੰ ਸੌਂਪ ਦਿੱਤਾ। ਉੱਥੇ ਸਰੋਵਰ ਵਿੱਚੋਂ ਫਿਰ ਇਹਨੇ ਮਿੱਟੀ ਕੱਢਣ ਦੀ ਸੇਵਾ ਕੀਤੀ ਤੇ ਫਿਰ ਇਸ ਨੇ ਭੱਠੇ ਦਾ ਕੰਮ ਚਲਾਇਆ। ਉੱਥੇ ਹੀ ਇਹ ਗੋਬਰ ਵਿਸਟਾ ਇਕੱਠਾ ਕਰਕੇ ਇੱਟਾਂ ਨੂੰ ਪਕਾਉਣ ਦੇ ਲਈ ਆਵੇ ਵਿੱਚ ਪਾਇਆ ਕਰਦਾ ਸੀ। ਹੁਣ ਜਦੋਂ ਧੰਨ ਗੁਰੂ ਅਰਜਨ ਦੇਵ ਜੀ ਅੰਮ੍ਰਿਤਸਰ ਵਿਖੇ ਆਸਣ ਲਾਇਆ ਤਾਂ ਹੁਕਮ ਹੋਇਆ ਕਿ ਜੋ ਸਰੋਵਰ ਦੀ ਟਹਿਲ ਕਰੇਗਾ ਉਹ ਨਿਹਾਲ ਹੋ ਜਾਵੇਗਾ। ਹੁਣ ਇੱਥੇ ਸਿੱਖ ਸੰਗਤਾਂ ਨੇ ਬਹੁਤ ਜ਼ਿਆਦਾ ਸੇਵਾ ਕੀਤੀ ਹੈ, ਪਰ ਭਾਈ ਬਹਿਲੋ ਜੀ ਇੱਕ ਅਜਿਹੇ ਸਿੱਖ ਸਨ ਜਿਨ੍ਹਾਂ ਨੇ ਪੂਰੇ ਸ਼ਹਿਰ ਦਾ ਕੂੜਾ ਕਰਕਟ ਇਕੱਠਾ ਕਰਕੇ ਆਵੇ ਨੂੰ ਤੱਤਾ ਕੀਤਾ ਸੀ, ਭਖਾਇਆ ਸੀ, ਉਸ ਵਿੱਚ ਇੱਟਾਂ ਪਕਾਈਆਂ ਸੀ। ਤੇ ਧੰਨ ਗੁਰੂ ਅਰਜਨ ਦੇਵ ਜੀ ਨੇ ਹੀ ਕਿਹਾ ਸੀ ਕਿ ਭਾਈ ਬਹਿਲੋ ਸਭ ਤੋਂ ਪਹਿਲੋਂ, ਤੇ ਧੰਨ ਗੁਰੂ ਅਰਜਨ ਦੇਵ ਜੀ ਆਪਣੇ ਇਸ ਸਿੱਖ ਨੂੰ ਬਹੁਤ ਜ਼ਿਆਦਾ ਪ੍ਰੇਮ ਕਰਿਆ ਕਰਦੇ ਸਨ। ਹੁਣ ਜੋ ਭਾਈ ਬਹਿਲੋ ਦੀ ਅੱਗੇ ਵੰਸ਼ ਸੀ ਉਹ ਫਫੜੇ ਭਾਈ ਕੇ ਹੀ ਰਿਹਾ ਕਰਦੀ ਸੀ, ਤੇ ਜੋ ਭਾਈ ਭਗਤਾ ਹੋਏ ਸਨ ਉਹ ਭਾਈ ਬਹਿਲੋ ਜੀ ਦੇ ਪੋਤੇ ਸਨ। ਹੁਣ ਅੱਗੇ ਧੰਨ ਗੁਰੂ ਗੋਬਿੰਦ ਸਿੰਘ ਜੀ ਆਪਣੇ ਮੁਖੋਂ ਫਰਮਾਉਂਦੇ ਸਨ ਕਿ ਪੈਸੇ ਲੱਗਣ ਬਾਦਸ਼ਾਹ ਕੇ, ਸਮੂਨ ਨਾਉ ਪਿੰਡ, ਤੇ ਮੈਂ ਉੱਥੇ ਜਿਵੇਂ ਪਹਿਲਾਂ ਗਤ ਹੋਈ ਸੀ ਉਵੇਂ ਗਤ ਕਰਾਂਗਾ। ਤਾਂ ਸਿੰਘ ਮੁਖੋਂ ਫਰਮਾਉਂਦੇ ਹਨ ਕਿ ਸਤਿਗੁਰੂ ਸੱਚੇ ਪਾਤਸ਼ਾਹ, ਸਾਨੂੰ ਸਮਝ ਨਹੀਂ ਲੱਗੀ, ਅਸੀਂ ਇਹ ਕਥਾ ਆਪਣੇ ਕੰਨੀਂ ਸੁਣਨਾ ਚਾਹੁੰਦੇ ਹਾਂ। ਤੁਰਕਾਂ ਦਾ ਇੱਕ ਬਹੁਤ ਵੱਡਾ ਦੀਵਾਨ ਹੋਇਆ ਕਰਦਾ ਸੀ ਜਿਸ ਦਾ ਨਾਂ ਸੀ ਰਾਮੂ, ਤੇ ਉਸਦੇ ਘਰੇ ਇੱਕ ਲੜਕੀ ਰਿਹਾ ਕਰਦੀ ਸੀ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ, ਉਹ ਦੀਵਾਨ ਹੁਣ ਦੀਵਾਨ ਅਨੰਦਪੁਰ ਚੱਲ ਕੇ ਆਇਆ ਤੇ ਸਭਾ ਵਿੱਚ ਪਹੁੰਚਦਾ ਹੈ ਤੇ ਉੱਥੇ ਆ ਕੇ ਕਹਿੰਦਾ ਹੈ ਕਿ ਮੇਰੀ ਲੜਕੀ ਨੂੰ ਭੂਤ ਚੁੰਬੜਿਆ ਹੋਇਆ ਹੈ, ਤੇ ਜੇਕਰ ਕੋਈ ਸਿੱਖ ਸੁਚੇਤ ਹੈ ਉਸ ਭੂਤ ਨੂੰ ਕੱਢ ਸਕ ਉਸ ਭੂਤ ਨੂੰ ਕੱਢ ਦੇਵੇ ਤੇ ਉਹ ਦੁਬਾਰਾ ਪ੍ਰਵੇਸ਼ ਨਾ ਕਰ ਸਕੇ। ਮੈਂ ਬਹੁਤ ਸਾਰੇ ਉਪਚਾਰ ਕਰਾਏ ਹਨ, ਇਲਾਜ ਕਰਾਏ ਹਨ, ਪਰ ਉਹ ਭੂਤ ਨਹੀਂ ਨਿਕਲਿਆ। ਫਿਰ ਸਭਾ ਵਿੱਚ ਬੈਠੀ ਹੋਈ ਸਾਰੀ ਸੰਗਤ ਭਾਈ ਭਗਤਾ ਵੱਲ ਜੀ ਦੇਖਦੇ ਹਨ, ਜੋ ਭਾਈ ਬਹਿਲੋ ਜੀ ਦੇ ਪੋਤਾ ਜੀ ਹੋਇਆ ਕਰਦੇ ਸਨ। ਹੁਣ ਭਾਈ ਭਗਤਾ ਜੀ ਰਾਮੂ ਨੂੰ ਕਹਿੰਦੇ ਹਨ ਕਿ ਚਿੰਤਾ ਨਾ ਕਰੋ, ਸਭ ਠੀਕ ਹੋ ਜਾਵੇਗਾ। ਇਹ ਸੁਣ ਕੇ ਹੁਣ ਦੀਵਾਨ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ ਤੇ ਭਾਈ ਭਗਤਾ ਜੀ ਦੀ ਬਹੁਤ ਜ਼ਿਆਦਾ ਸੇਵਾ ਕਰਦਾ ਹੈ ਤੇ ਉਸ ਨੂੰ ਆਪਣੇ ਨਾਲ ਲੈ ਕੇ ਲਾਹੌਰ ਚਲਿਆ ਜਾਂਦਾ ਹੈ। ਹੁਣ ਭਾਈ ਭਗਤਾ ਜੀ ਨੇ ਰਾਮੂ ਦੇ ਘਰ ਜਾ ਕੇ ਉਸ ਦੇ ਭੂਤ ਕੱਢ ਦਿੱਤੇ ਤੇ ਇਸ ਤੋਂ ਖੁਸ਼ ਹੋ ਕੇ ਰਾਮੂ ਨੇ ਭਗਤਾ ਜੀ ਨੂੰ ਕਿਹਾ ਕਿ ਦੱਸੋ ਮੈਂ ਤੁਹਾਡੀ ਕੀ ਸੇਵਾ ਕਰ ਸਕਦਾ ਹਾਂ। ਫਿਰ ਭਾਈ ਭਗਤਾ ਜੀ ਨੇ ਉਸ ਨੂੰ ਆਪਣੇ ਕੰਮ ਬਾਰੇ ਦੱਸਿਆ ਤੇ ਕਹਿਣ ਲੱਗਾ ਕਿ ਮੈਂ ਆਪਣੇ ਪਿੰਡ ਵਿੱਚ ਇੱਕ ਖੂਹ ਲਵਾਉਣਾ ਚਾਹੁੰਦਾ ਹਾਂ, ਪਰ ਉੱਥੇ ਨੇੜੇ ਤੇੜੇ ਪੱਕੀਆਂ ਇੱਟਾਂ ਨਹੀਂ ਹਨ। ਜੇ ਹੋ ਸਕਦਾ ਤਾਂ ਤੁਸੀਂ ਮੈਨੂੰ ਪੱਕੀਆਂ ਇੱਟਾਂ ਉੱਥੇ ਪਹੁੰਚਾ ਦਿਓ। ਰਾਮੂ ਇਹ ਗੱਲ ਸੁਣ ਕੇ ਬਹੁਤ ਹੈਰਾਨ ਹੋਇਆ ਤੇ ਉਹ ਕਹਿੰਦਾ ਹੈ ਕਿ ਜਿੰਨੀਆਂ ਮਰਜ਼ੀ ਇੱਟਾਂ ਉੱਥੇ ਲੈ ਜਾਓ, ਜਿੰਨੀ ਤੁਹਾਡੀ ਅਭਿਲਾਸ਼ਾ ਹੈ। ਤੇ ਰਾਮੂ ਕਹਿੰਦਾ ਹੈ ਕਿ ਇੰਨੀ ਦੂਰ ਤੁਸੀਂ ਇੱਟਾਂ ਲੈ ਕੇ ਕਿਵੇਂ ਜਾਓਗੇ? ਇੱਟਾਂ ਹੁਣ ਘੋੜਿਆਂ ਊਠਾਂ ਉੱਤੇ ਜਾਂ ਬਲਦਾਂ ਉੱਤੇ ਤਾਂ ਨਹੀਂ ਲਿਜਾਈਆਂ ਜਾ ਸਕਦੀਆਂ, ਬਹੁਤ ਜ਼ਿਆਦਾ ਖਰਚਾ ਆ ਜਾਵੇਗਾ। ਤੇ ਤੁਸੀਂ ਮੇਰੇ ਇਸ ਪ੍ਰਸ਼ਨ ਦਾ ਉੱਤਰ ਦਿਓ ਕਿ ਤੁਸੀਂ ਇੱਟਾਂ ਉੱਥੇ ਕਿਵੇਂ ਲੈ ਕੇ ਜਾਓਗੇ? ਭਾਈ ਭਗਤਾ ਕਹਿੰਦਾ ਹੈ ਕਿ ਤੁਸੀਂ ਮੈਨੂੰ ਇੱਟਾਂ ਦਿਓ, ਮੈਂ ਇੱਟਾਂ ਨੂੰ ਆਰਾਮ ਨਾਲ ਉੱਥੇ ਲੈ ਜਾਵਾਂਗਾ, ਇੱਕੇ ਰਾਤ ਵਿੱਚ ਹੀ ਲੈ ਜਾਵਾਂਗਾ। ਤੇ ਰਾਮੂ ਨੇ ਭਾਈ ਭਗਤਾ ਜੀ ਨੂੰ ਇੱਕ ਇੱਟਾਂ ਦਾ ਆਵਾ ਦੇ ਦਿੱਤਾ।
ਤੇ ਰਾਮੂ ਨੇ ਉੱਥੇ ਇੱਕ ਆਪਣਾ ਬੰਦਾ ਵੀ ਬਿਠਾ ਦਿੱਤਾ ਕਿ ਪਤਾ ਤਾਂ ਚੱਲੇ ਭਗਤਾ ਇੱਟਾਂ ਇੰਨੀ ਦੂਰ ਕਿਵੇਂ ਲੈ ਕੇ ਜਾਵੇਗਾ, ਉਹ ਵੀ ਇੱਕ ਰਾਤ ਦੇ ਵਿੱਚ ਹੀ। ਇਸ ਤੋਂ ਬਾਅਦ ਧੰਨ ਗੁਰੂ ਗੋਬਿੰਦ ਸਿੰਘ ਜੀ ਮੁਖੋਂ ਫਰਮਾਉਣ ਲੱਗੇ ਕਿ ਭਗਤੇ ਨੇ ਸਾਰੀਆਂ ਭੂਤਾਂ ਤੇ ਪ੍ਰੇਤਾਂ ਨੂੰ ਸੱਦ ਲਿਆ ਤੇ ਜੋ ਸਾਰੇ ਭੂਤ ਪ੍ਰੇਤ ਸਨ ਉਹ ਭਾਈ ਭਗਤਾ ਜੀ ਦੇ ਵੱਸ ਵਿੱਚ ਸਨ। ਹੁਣ ਬਹੁਤੇ ਸਾਰੇ ਲੋਕ ਇਸ ਗੱਲ ਉੱਤੇ ਵੀ ਤਰਕ ਕਰਦੇ ਹਨ ਕਿ ਇਹ ਕਿਵੇਂ ਹੋ ਸਕਦਾ ਹੈ, ਪਰ ਧੰਨ ਗੁਰੂ ਅਰਜਨ ਦੇਵ ਜੀ ਦੀ ਬਾਣੀ ਸੁਖਮਨੀ ਸਾਹਿਬ ਵਿੱਚ ਵੀ ਲਿਖਿਆ ਹੋਇਆ ਕਿ ਕਈ ਕੋਟ ਭੂਤ ਪ੍ਰੇਤ ਸ਼ੂਕਰ ਮਿਗਤਰਾਸ਼। ਜਿਸ ਚੀਜ਼ ਦਾ ਨਾਂ ਹੈਗਾ ਉਹ ਹੋ ਸਕਦੀ ਹੈ, ਪਰ ਉਸ ਦੇ ਨਾਂ 'ਤੇ ਜੋ ਲੋਕ ਪਖੰਡ ਕਰਦੇ ਹਨ, ਅੰਧ ਵਿਸ਼ਵਾਸ ਫੈਲਾਉਂਦੇ ਹਨ, ਉਹ ਸਭ ਗਲਤ ਆ। ਹੁਣ ਭਾਈ ਭਗਤਾ ਜੀ ਕੀ ਕਰਦੇ ਹਨ? ਉਹਨਾਂ ਸਾਰੀਆਂ ਭੂਤਾਂ ਨੂੰ ਕਹਿੰਦੇ ਹਨ ਕਿ ਇੱਟਾਂ ਚੱਕੋ ਤੇ ਇੱਕੋ ਪਹਿਰ ਦੇ ਵਿੱਚ ਇਹਨਾਂ ਨੂੰ ਉੱਥੇ ਲੈ ਆਈਆਂ ਭਗਤੇ ਭਾਈ ਕੇ ਪਿੰਡ। ਜੋ ਰਾਮੂ ਨੇ ਆਪਣਾ ਨੌਕਰ ਬਿਠਾਇਆ ਸੀ ਕਿ ਦੇਖਣ ਇਹ ਇੱਟਾਂ ਕਿਵੇਂ ਜਾ ਰਹੀਆਂ ਹਨ, ਉਸ ਨੂੰ ਕੁਝ ਵੀ ਪਤਾ ਨਹੀਂ ਚੱਲਿਆ ਤੇ ਉਸ ਨੂੰ ਕੁਝ ਵੀ ਨਹੀਂ ਸੀ ਦਿਖਾਈ ਦਿੱਤਾ। ਹੁਣ ਰਾਮੂ ਦਾ ਨੌਕਰ ਰਾਮੂ ਦੇ ਕੋਲ ਜਾਂਦਾ ਹੈ, ਉਹ ਕਹਿੰਦਾ ਹੈ ਕਿ ਮੈਂ ਰੌਲਾ ਤਾਂ ਬਹੁਤ ਸੁਣਿਆ, ਪਰ ਕਿਸੇ ਦਾ ਨਾ ਤਾਂ ਰੂਪ ਦੇਖਿਆ, ਨਾ ਰੰਗ ਦੇਖਿਆ ਅਤੇ ਨਾ ਹੀ ਕਿਸੇ ਦਾ ਮੈਨੂੰ ਕੋਈ ਅੰਗ ਪੈਰ ਦਿਸਿਆ, ਤੇ ਬੜੀ ਹੀ ਤੇਜ਼ੀ ਦੇ ਨਾਲ ਉਹ ਇੱਟਾਂ ਲੈ ਗਏ। ਰਾਮੂ ਇਸ ਗੱਲ ਤੋਂ ਬੜਾ ਪਰੇਸ਼ਾਨ ਹੋਇਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਹਨ ਕਿ ਇਸ ਤਰ੍ਹਾਂ ਭਗਤੂ ਨੇ ਲਵਾਇਆ। ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਅੱਜ ਵੀ ਭੂਤ ਪ੍ਰੇਤ ਭਾਈ ਭਗਤਾ ਜੀ ਦੀ ਅੱਜ ਵੀ ਮਜ਼ਦੂਰੀ ਕਰਦੇ ਆ। ਧੰਨ ਗੁਰੂ ਅਰਜਨ ਦੇਵ ਜੀ ਨੇ ਖੁਸ਼ ਹੋ ਕੇ ਸਾਰੇ ਭੂਤ ਪ੍ਰੇਤ ਭਾਈ ਬਹਿਲੋ ਜੀ ਦੇ ਵੱਸ ਵਿੱਚ ਕਰ ਦਿੱਤੇ ਸਨ। ਕਹਿੰਦੇ ਸਨ ਕਿ ਤੁਸੀਂ ਇੰਨੀ ਸੇਵਾ ਭਾਵਨਾ ਕੀਤੀ ਆ, ਆਹ ਜੂਨੀ ਤੁਹਾਡੇ ਵੱਸ ਵਿੱਚ, ਤੇ ਅੱਗੇ ਇਹਨਾਂ ਦਾ ਪੋਤਾ ਭਾਈ ਭਗਤੂ ਜੀ ਗੱਦੀ 'ਤੇ ਬੈਠੇ ਹਨ ਤੇ ਇਹ ਕਹਿ ਸਕਦੇ ਹਾਂ ਕਿ ਇਹ ਇਹਨਾਂ ਦੇ ਲਾਣੇ ਵਿੱਚ ਹੀ ਬਖਸ਼ ਸੀ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।